ਦੋਸਤੋ ਮੈਂ ਇਸ ਵਕਤ ਦੇਸ਼ ਦੀ ਰਾਜਧਾਨੀ ਦਿੱਲੀ ਖੜਾ ਵਾਂ ਔਰ ਉਸ ਜਗ੍ਹਾ ਤੇ ਖੜਾ ਵਾਂ ਜਿਸ ਤੇ ਬਹੁਤ ਸਾਰੇ ਲੋਕਾਂ ਨੇ ਰਾਜਨੀਤੀ ਕੀਤੀ ਬੜੀਆਂ ਸਰਕਾਰਾਂ ਆ ਗੀਆਂ ਬੜੀਆਂ ਗਈਆਂ ਔਰ ਦਿੱਲੀ ਦੀ ਪਵਿੱਤਰ ਯਮਨਾ ਨਦੀ ਦੇ ਹਾਲਾਤ ਉਹੀ ਆ ਆ ਤੁਸੀਂ ਗੰਦਗੀ ਦੇ ਲੱਗੇ ਢੇਰ ਵਿਖ ਰਹੇ ਹੋ ਇਹ ਅੱਜ ਵੀ ਉਹਨਾਂ ਲੀਡਰਾਂ ਨੂੰ ਲਾਂਤਾ ਪਾ ਰਹੇ ਆ ਕਿਉਂ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਆ ਉਹ ਰੱਬ ਨਾਲ ਵੀ ਵਿਸ਼ਵਾਸ ਘੱਟ ਕਰਦੇ ਨੇ ਰੱਬ ਨਾਲ ਵੀ ਵੈਰ ਲੈਂਦੇ ਤੋਂ ਡੱਟਦੇ ਨਹੀਂ ਆ ਔਰ ਇਹ ਯਮਨਾ ਦੇ ਇਹੋ ਜਿਹੇ ਹਾਲਾਤ ਨੇ بڑے ਲੀਡਰ ਆਏ ਸਰਕਾਰਾਂ ਬਣਾਈਆਂ ਕਈਆਂ ਨੇ ਕਿਹਾ ਸੀ ਡੁੱકી ਲਾਵਾਂਗੇ ਤੇ ਨਾ ਕਿਤੇ ਇਹ ਯਮਨਾ ਦੇ ਹਾਲਾਤ ਅੱਜ ਵੀ ਉਸ ਤਰ੍ਹਾਂ ਦੇ ਉਸ ਤਰ੍ਹਾਂ ਆਏ ਸਾਫ਼ ਨਹੀਂ ਹੋਈ ਇਹਦੇ ਵਿੱਚ ਇਸ਼ਨਾਨ ਕਰਨ ਦੇ ਨਾਲ ਪਾਪ ਕੱਟੇ ਜਾਂਦੇ ਨੇ ਮੋਕਸ਼ ਮਿਲਦਾ ਵਾ ਕਿ ਆ ਹਾਲਾਤ ਯਮਨਾ ਨਦੀ ਦੇ ਐਸੇ ਬਣਾ ਦਿੱਤੇ ਇੰਨੀ ਗੰਦਗੀ ਪਾ ਦਿੱਤੀ ਕਿ ਯਮਨਾ ਨਦੀ ਦੇ ਵਿੱਚ ਆਪਾਂ ਕੱਥੇ ਦੇਖੇ ਇਨਾ ਮਨ ਨੂੰ ਦੁੱਖ ਲੱਗਿਆ ਕਿ ਕਿਤੇ ਨਾ ਕਿਤੇ ਜਿਹੜਾ ਵਾ ਇਨਸਾਨ ਪਰਮਾਤਮਾ ਦੇ ਨਾਲ ਖੁਦ ਵੈਰ ਲੈ ਰਿਹਾ ਔਰ ਇਨਸਾਨ ਹੀ ਇਨਸਾਨ ਦਾ ਵੈਰੀ ਬਣਿਆ ਸੋ ਕਿਤੇ ਨਾ ਕਿਤੇ ਰੱਬ ਤੋਂ ਡਰੋ ਪਰ ਆ ਹਾਲਾਤ ਵੇਖੋ ਕੀ ਕਰ ਦਿੱਤੇ ਆ ਇਹ ਕੰਮ ਜਿਹੜੇ ਆ ਜਾਦੂ ਟੂਣੇ ਕਰਨ ਵਾਲਿਆਂ ਦੇ ਵਹਿਮਾਂ ਭਰਮਾਂ ਵਿੱਚ ਫਸਿਆ ਨੇ ਦੂਰ ਦੂਰ ਤੱਕ ਦੇਖੋ ਆ ਗੰਦਗੀ ਦੇ ਸਾਰੇ ਢੇਰ ਜਿਹੜੇ ਲਾਏ ਆ ਇਹ ਕੁਝ ਵਹਿਮਾਂ ਭਰਮਾਂ ਵਾਲੇ ਦੇ ਕੰਮ ਆ ਔਰ ਕੁਝ ਮਿਹਰਬਾਨੀਆਂ ਜਿਹੜੀਆਂ ਇਥੋਂ ਦਾ ਗੰਦਾ ਪਾਣੀ ਸੀਵਰੇਜ ਦਾ ਪਾਣੀ ਜਿਹੜਾ ਵਿੱਚ ਛੁੱਟ ਛੁੱਟ ਕੇ ਐਸੇ ਹਾਲਾਤ ਪੈਦਾ ਕਰ ਦਿੱਤੇ ਆ ਇਹ ਜਮਨਾ ਪਵਿੱਤਰ ਨਦੀ ਉਹ ਨਦੀ ਆ ਜਿਸ ਤੇ ਸਾਫ ਸੁਥਰੇ ਪਾਣੀ ਦੇ ਵਿੱਚ ਲੋਕ ਇਸ਼ਨਾਨ ਕਰਕੇ ਮੋਕਸ਼ ਪ੍ਰਾਪਤ ਕਰਦੇ ਆ ਔਰ ਰੱਬ ਦਾ ਨਾਮ ਤੇ ਹੁੰਦੇ ਆ ਔਰ ਕਿਤੇ ਨਾ ਕਿਤੇ ਅੱਜ ਇਹ ਜਿਹੜਾ ਪਾਣੀ ਦੇ ਵਿੱਚ ਗੰਦਗੀ ਪਾਈ ਆ ਔਰ ਹਰ ਇੱਕ ਬੰਦੇ ਨੂੰ ਇਹ ਦੇਖ ਕੇ ਜੱਗਿਆਂ ਜਮੀਰਾਂ ਵਾਲਿਆਂ ਨੂੰ ਦੁੱਖ ਲੱਗਦਾ ਮਹਾਰਾਜ ਦੀਆਂ ਪਵਿੱਤਰ ਪੰਕਤੀਆਂ ਨੇ ਗੁਰਬਾਣੀ ਦੀਆਂ ਪਵਨ ਗੁਰੂ ਪਾਣੀ ਪਿੱਤਾ ਮਾਤਾ ਤਰਤ ਮਹਾਤ ਤੇ ਆ ਹਾਲਾਤ ਪਾਣੀ ਦੇ ਜਿਹੜੇ ਬੜਾਏ ਆ ਦੇਖ ਕੇ ਮਾਨੂੰ ਬਹੁਤ ਦੁੱਖ ਲੱਗਿਆ ਸੋ ਮੇਰੀ ਸਰਕਾਰ ਨੂੰ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਰੱਬ ਤੋਂ ਡਰੋ ਔਰ ਆ ਜਿਹੜੀ ਸਾਫ ਸਫਾਈ ਹੋਣ ਵਾਲੀ ਹੈ ਜਰੂਰ ਕਰਾਓ ਔਰ ਜਿਹੜੀ ਗੱਲਾਂ ਤੁਸੀਂ ਕਰਕੇ ਸੱਤਾ ਚਾਏ ਜੇ ਉਹ ਕੰਮ ਕਰੋ ਬਹੁਤ ਬਹੁਤ ਧੰਨਵਾਦ ਵਾਹਿਗੁਰਜੀ ਖਾਲਸਾ ਵਾਹਿਗੁਰਜੀ ਕੀ